ਤਾਰਾ ਜੀ, ਬਹੁਤ ਦੇਰ ਤੋਂ ਸਮੱਸਿਆ ਚੱਲਦੀ ਆ ਰਹੀ ਹੈ, ਜਦ ਕਿ ਅ, ਇੰਨਾ ਦੇਸ਼ ਹੈ ਤਰੱਕੀ ਕਰ ਗਿਆ, ਪਰ ਪਾਣੀ ਦੀ ਜਿਹੜੀ ਸਮੱਸਿਆ ਸੰਗਰੂਰ ਤੇ ਖਾਸ ਤੌਰ ਤੇ ਉਮੀ ਚੱਲਦੀ, ਕੀ ਕਹਿਣਾ?
ਦੇਖੋ ਜੀ, ਜਿਹੜਾ ਪਾਣੀ ਦੀ ਦਿੱਕਤ ਆ ਗਈ, ਉਹ ਸਾਡਾ ਇੱਕ ਬਾਈ ਨੰਬਰ ਵਾਰਡ ਹੈਗਾ ਤੇ ਬਾਈ ਨੰਬਰ ਵਾਰਡ ਦੇ ਵਿੱਚ ਜਿਹੜੀ ਇਹ ਪਾਣੀ ਦੀ ਸਮੱਸਿਆ, ਇਹ ਪਿਛਲੇ ਤੋਂ ਪਿਛਲੇ, ਪਿਛਲੇ ਤੋਂ ਪਿਛਲੇ ਆਏ ਗਰਮੀਆਂ ਹੁੰਦੀ ਆ। ਜਿਹੜੇ ਇੱਥੋਂ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਪਤਾ ਵੀ ਉਹ ਜਿਹੜਾ ਆਪਦਾ ਟਾਈਮ ਕਿਵੇਂ ਪਾਸ ਕਰਦੇ ਨੇ। ਕਦੇ ਇੱਧਰੋਂ ਭਰਦੇ ਨੇ ਪਾਣੀ, ਕਦੇ ਇੱਧਰੋਂ ਭਰਦੇ ਨੇਗੇ। ਤਿੰਨ ਟਾਈਮ ਦੇ ਵਿੱਚੋਂ ਇੱਕ ਟਾਈਮ ਵੀ ਪਾਣੀ ਨਹੀਂ ਆਉਂਦਾ। ਆਹ ਹੁਣ ਲਗਾਤਾਰ ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ ਹੈਗਾ ਜੀ। ਪਾਣੀ ਨਹੀਂ ਆ ਰਿਹਾ ਤਾਂ ਮੈਂ ਮੁੱਲ ਟੈਂਕਰ ਲਿਆ ਲਿਆ ਕੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਲਿਜਾ ਲਿਜਾ ਕੇ ਪਾਣੀ ਭਰਾ ਰਿਹਾ ਗਾ। ਮਹਿਕਮਾ ਗਾ ਸ਼ਾਹ ਪਲੌਂਜੀ ਕੰਪਨੀ ਹੈਗੀ, ਸ਼ਾਹ ਪਲੌਂਜੀ ਕੰਪਨੀ ਹੈਗੀ ਜਿਹੜੀ ਇਹਦਾ ਪਾਣੀ ਦਾ ਸੀਵਰ ਬੋਰਡ ਦਾ ਠੇਕਾ ਦਸ ਸਾਲ ਦਾ ਇਹਦੇ ਲਵੇ ਆ, ਪਰ ਇਹਨੇ ਸਾਡੇ ਪਾਣੀ ਕਹਿ ਦਈਏ ਘਰਾਂ ਤੱਕ, ਟੂਟੀਆਂ ਤੱਕ ਨਹੀਂ ਪਹੁੰਚ ਰਿਹਾ ਜੀ, ਜਿਹਦੇ ਕਰਕੇ ਸਾਡੇ ਲੋਕ ਨੇ ਜਿਹੜਾ ਇੰਨਾ ਤੰਗ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਸਾਡੇ ਟੈਂਕਰ ਤੇ ਟੈਂਕਰ ਜਿਹੜੇ ਪਾਣੀ ਦੇ ਆ ਰਹੇ ਨੇਗੇ। ਇਹਦੇ ਲਈ ਸਾਡਾ ਕੋਈ ਪ੍ਰਸ਼ਾਸਨ ਜਾਂ ਸਾਡਾ ਕੋਈ ਹੋਰ ਇਸ ਤਰ੍ਹਾਂ ਇਹਦੇ ਵਿੱਚ ਕੋਈ ਹੈਲਪ ਨਹੀਂ ਕਰ ਰਿਹਾ। ਲੋਕ ਦੁਖੀ ਨੇਗੇ, ਲੋਕ ਬਾਲਟੀਆਂ ਭਰ ਭਰ ਕੇ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਬਾਲਟੀਆਂ ਲੈ ਕੇ ਜਾ ਰਹੇ ਨੇਗੇ, ਜਾਂ ਜਿਨ੍ਹਾਂ ਦੇ ਸਬਮਰਸੀਬਲ ਲੱਗੇ ਹੋਏ ਨੇ, ਅਗਲਾ ਇੱਕ ਟਾਈਮ ਭਰਾ ਦੂਗਾ ਜੀ। ਸ਼ਰਮਾ ਜੀ, ਇੱਕ ਟਾਈਮ ਭਰਾ ਦੂਗਾ, ਅਗਲਾ ਦੋ ਟਾਈਮ ਭਰਾ ਦੂਗਾ, ਇੰਨਾ ਕਿੰਨਾ ਕੁ ਪਾਣੀ ਭਰਾਈ ਜਾਊਗਾ? ਕਿਉਂਕਿ ਗਰਮੀ ਬਹੁਤ ਆ। ਸੰਗਰੂਰ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਦਿੱਕਤ ਪੀਣ ਵਾਲੇ ਪਾਣੀ ਦੀ ਤੇ ਸੀਵਰ ਦੀ ਆ। ਸੀਵਰ ਦੀ ਤਾਂ ਜਿਹੜੀ ਦਿੱਕਤ ਹੈਗੀ ਹੈਗੀ ਆ ਕਿ ਪੀਣ ਵਾਲਾ ਪਾਣੀ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚ ਰਿਹਾ ਹੈਗਾ, ਜਿਹਦੇ ਕਰਕੇ ਅਸੀਂ ਨੇ ਮੈਂ ਹੁਣ ਐਮ ਸੀ ਬਣਿਆਗਾ, ਪੱਚੀ ਤਰੀਕ ਨੂੰ ਸਾਨੂੰ ਸਹੁੰ ਚੁਕਾਈ ਹੈਗੀ, ਠੀਕ ਹੈ ਜੀ। ਉਹ ਤੋਂ ਬਾਅਦ ਜਿਹੜਾ ਸਾਡੇ ਪਾਣੀ ਵਾਲੀ ਟੈਂਕੀ ਤੇ ਇੱਕ ਨਵਾਂ ਟਿਊਬਵੈੱਲ ਆ ਜਿਹੜਾ ਸਰਕਾਰ ਤੋਂ ਲਵਾਇਆ ਗਾ, ਪਰ ਉਹ ਟਿਊਬਵੈੱਲ ਦੀ ਬੋਰ ਹੋ ਗਿਆ, ਉਹਦੀ ਜਿਹੜੀ ਮਸ਼ੀਨ ਆ ਉਹ ਮਸ਼ੀਨ ਨਹੀਂ ਆਈ ਹਲੇ, ਜਿਹਦੇ ਕਰਕੇ ਸਾਡਾ ਉਹ ਜਿਹੜਾ ਟਿਊਬਵੈੱਲ ਹੈਗਾ ਉਹ ਉਵੇਂ ਹੀ ਪਿਆ ਗਾ। ਜਦੋਂ ਉਹ ਟਿਊਬਵੈੱਲ ਚੱਲੂਗਾ, ਜਦੋਂ ਉਹਦਾ ਬਟਨ ਦੱਬਿਆ ਜਾਊਗਾ, ਫਿਰ ਸਾਨੂੰ ਮੁਹੱਲਾ ਵਾਸੀਆਂ ਨੂੰ ਪਾਣੀ ਆਊਗਾ। ਉਹਨਾਂ ਤੱਕ ਸਾਨੂੰ ਉਹ ਟਿਊਬਵੈੱਲ ਦਾ ਕੋਈ ਭਾਅ ਨਹੀਂ ਹੈਗਾ ਜੀ।
ਇਸ ਸੰਬੰਧ ਵਿੱਚ ਤੁਸੀਂ ਕਦੇ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਜਾਂ ਸਮੂਹ?
ਦੇਖੋ ਜੀ, ਅਸੀਂ ਸਭ ਨੂੰ ਮਿਲਿਆਂਗੇ। ਇਹ ਆਈ ਆਈ ਗਰਮੀ ਦਾ ਇਹੀ ਹਾਲ ਹੁੰਦਾਗਾ। ਹੁਣ ਮਿਲਣ ਤੋਂ ਬਾਅਦ ਇਹ ਸੀਗਾ, ਕਿਉਂਕਿ ਅਸੀਂ ਸਰਕਾਰ ਦੇ ਵਿੱਚ ਵੀ ਹੁਣ ਅਸੀਂ ਮੌਜੂਦਾ ਸਰਕਾਰ ਆ ਜਿਹੜੀ, ਉਹਦੇ ਵਿੱਚ ਅਸੀਂ ਐਮ ਸੀ ਆਂਗੇ, ਕਿਉਂਕਿ ਅਸੀਂ ਵੀ ਸਰਕਾਰ ਦੇ ਵਿੱਚ ਗਿਆਂਗੇ ਵੀ ਜਿਹੜੇ ਸਾਡੇ ਕੰਮ ਨੇ ਉਹ ਹੋਣਗੇ। ਸਾਡਾ ਬੋਰ ਤਾਂ ਲੱਗ ਗਿਆ ਜੀ, ਪਰ ਬੋਰ ਚਾਲੂ ਨਹੀਂ ਹੋਇਆ। ਇਹ ਕਰਵਾਉਣਾਗਾ ਮਹਿਕਮੇ ਨੇ ਕਰਵਾਉਣਾਗਾ, ਸਰਕਾਰ ਨੇ ਕਰਵਾਉਣਾ, ਉਹ ਕਿਉਂ ਨਹੀਂ ਕਰਵਾ ਰਹੀ? ਜਲਦੀ ਤੋਂ ਜਲਦੀ ਕਰਵਾਉਣ, ਤਾਂ ਕਿ ਜਿਹੜੇ ਸਾਡੇ ਮੁਹੱਲੇ ਦੇ ਵਿੱਚ ਪੀਣ ਵਾਲੀ ਪਾਣੀ ਦੀ ਦਿੱਕਤ ਆ, ਲੜਾਈਆਂ ਝਗੜੇ ਹੋ ਰਹੇ ਨੇ, ਬੱਚੇ ਸਕੂਲ ਨਹੀਂ ਜਾ ਸਕਦੇ, ਲੇਡੀਜ਼ ਘਰੇ ਬੈਠੀਆਂ ਨੇਗੀਆਂ, ਬਿਮਾਰ ਨੇ। ਇਸ ਕਰਕੇ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ, ਜਲਦੀ ਤੋਂ ਜਲਦੀ ਸਾਡੇ ਪਾਣੀ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ।
ਕੀ ਨਾਮ ਹੈ ਜੀ?
ਰਾਮਪਾਲ।
ਕਿੱਥੇ ਰਹਿੰਦੇ ਭਾਜੀ?
ਅਜੀਤ ਨਗਰ, ਬਰਾ ਰੋਡ, ਸੰਗਰੂਰ।
ਤੇ ਪਾਣੀ ਦੀ ਸਮੱਸਿਆ ਰੇ ਕਿੰਨੀ ਦੇਰ ਤੋਂ ਸਮੱਸਿਆ ਰਹੀ ਹੈ?
ਇਹ ਸਮੱਸਿਆ ਸਾਡੇ ਨਾ ਬਈ ਜੀ ਬਹੁਤ ਚਿਰ ਹੋ ਗਿਆ।
ਹੂੰ।
ਪਾਣੀ ਦੀ ਸਮੱਸਿਆ ਗਰਮੀ ਦੇ ਵਿੱਚ ਪਾਣੀ ਨੂੰ ਤੁਸੀਂ ਲਾ ਕੇ ਦੇਖ ਲਓ, ਕਈ ਦਾ ਘਰੇ ਪਾਣੀ ਆ ਰਿਹਾ, ਕਈ ਦਾ ਨਹੀਂ ਆ ਰਿਹਾ।
ਹੂੰ। ਹੂੰ।
ਠੀਕ ਹੈ ਜੀ। ਹੁਣ ਕਈ ਦਾ ਸਮਰਸੀਬਲ ਲੱਗੇ ਹੋਏ ਨੇ, ਉਹਨਾਂ ਕੋਈ ਟੈਨਸ਼ਨ ਨਹੀਂ, ਸਾਨੂੰ ਟੈਨਸ਼ਨ ਹੈ ਚਾਰ ਪੰਜ ਘਰਾਂ ਨੂੰ। ਠੀਕ ਹੈ ਜੀ। ਹੁਣ ਸਾਡੇ ਘਰੇ ਦੇਖ ਲਓ, ਪਾਣੀ ਪੀਣ ਨੂੰ ਨਹੀਂ ਹੈਗਾ।
ਹੂੰ।
ਫਿਰ ਵੀ ਪਹਿਲਾਂ ਐਮ ਸੀ ਆਏ ਸੀਗੇ, ਹੁਣ ਵੀ ਆਏ ਨੇ ਜਿਹੜੇ, ਪੂਰੀ ਕੋਸ਼ਿਸ਼ ਕਰ ਰਹੇ ਨੇ। ਟੈਂਕਰ ਖੜ੍ਹਾ ਮੁਹੱਲੇ ਵਿੱਚ, ਦੇਖੋ ਟੈਂਕਰ ਖੜ੍ਹਾ ਗਾ।
ਹੂੰ ਹੂੰ
ਪਰ ਉਹ ਮੈਂ ਕੰਮ 'ਤੇ ਹੁੰਦਾ, ਮੈਂ ਡਰਾਈਵਰ ਬੰਦਾ, ਹੁਣ ਮੇਰੀ ਕੁੜੀ ਇਕੱਲੀ ਘਰੇ ਆ, ਉਹ ਕਿਵੇਂ ਪਾਣੀ ਭਰੂ?
ਹੂੰ ਅਕਸਰ ਇਹ ਦੇਖਿਆ ਜਾ ਰਿਹਾ ਕਿ ਹਰ ਗਰਮੀ ਜਿਹੜਾ ਇਹ ਤੁਹਾਨੂੰ ਪਾਣੀ ਦੀ ਜਿਹੜੀ ਸਮੱਸਿਆ ਆਉਂਦੀ ਹੈ, ਹਰ ਸਾਲ ਤੁਸੀਂ ਕੈਂ ਟੈਂਕਰ ਲੈਂਦੇ ਹੋ, ਕਿਉਂ ਨਹੀਂ ਸਰਕਾਰ ਪ੍ਰਸ਼ਾਸਨ ਇੱਥੇ ਸੁਣਦੀ?
ਹਾਂਜੀ ਬਈ ਜੀ, ਇਹਦੇ ਵਿੱਚ ਕੋਈ ਨਹੀਂ ਸਾਡੀ ਸੁਣਦਾ। ਜਦੋਂ ਲੋੜ ਹੁੰਦੀ ਆ ਉਦੋਂ ਸਾਰੇ ਆਉਂਦੇ ਨੇ। ਹੁਣ ਸਾਡੇ ਪਾਣੀ ਨਹੀਂ ਮੁਹੱਲੇ ਵਿੱਚ, ਜਿਹਨੇ ਭਰ ਲਿਆ ਉਹ ਆਉਂਦੇ ਨਹੀਂ, ਜਿਹਨੇ ਹੈਗਾ ਉਹ ਬੋਲਦੇ ਨਹੀਂ। ਹੁਣ ਸਾਡੇ ਹੈ ਨਹੀਂ, ਸਾਨੂੰ ਪ੍ਰੋਬਲਮ ਆ।
ਹੂੰ ਹੂੰ।
ਠੀਕ ਹੈ ਜੀ। ਹੁਣ ਦੇਖੋ ਮੇਰੇ ਘਰ ਜਾ ਕੇ ਦੇਖੋ, ਹੁਣ ਕਈ ਬੰਦੇ ਪਾਣੀ ਭਰ ਰਹੇ ਨੇ, ਕਈਆਂ ਦੇ ਚੱਲ ਵੀ ਰਿਹਾ, ਉਹ ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਉਹਨੂੰ ਸਰਦਾ। ਹੁਣ ਮੈਂ ਕੰਮ 'ਤੇ ਆ, ਮੇਰਾ ਮੁੰਡਾ ਪੜ੍ਹਾਈ 'ਤੇ ਜਾ ਰਿਹਾ, ਮੇਰੇ ਘਰ ਲਈ ਕੰਮ 'ਤੇ ਆ, ਇਕੱਲੀ ਕੁੜੀ ਆ, ਉਹ ਕੈਂਟਰ ਆ ਗਿਆ, ਕਿਵੇਂ ਪਾਣੀ ਭਰੂਗੀ ਦੱਸੋ?